ਜਹਾਜ਼ ਇੱਕ ਤੋਂ ਬਾਅਦ ਦੂਜਾ ਜਹਾਜ਼ ਇੱਥੇ ਪਹੁੰਚ ਰਿਹਾ ਜਿੱਥੇ ਕਿ ਭਵਿੱਖ ਸਮਝਦੇ ਸੀ ਲੋਕ ਬਾਹਰਲੇ ਵਿਦੇਸ਼ ਖਾਸ ਤੌਰ ਤੇ ਅਮਰੀਕਾ ਕੈਨੇਡਾ ਵਿੱਚੋਂ ਉੱਥੋਂ ਫੌਜੀ ਜਹਾਜ਼ ਜਿਹੜੇ ਆ ਉਹ ਦੇਸ਼ ਦੇ ਯਾਤਰੂਆਂ ਨੂੰ ਲੈ ਕੇ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਰਹੇ ਆ ਕਿਉਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਰਿਪੋਰਟ ਹੋ ਰੇ ਜਿਹੜੇ ਲੋਕ ਆ ਦੇਸ਼ ਵਾਸੀ ਆ ਉਹਨਾਂ ਦੇ ਲਈ ਉੱਥੇ ਗੱਲਬਾਤ ਅਮਰੀਕਾ ਵਿੱਚ ਕਿਉਂ ਨਹੀਂ ਕੀਤੀ ਜਦੋਂ ਕਿ ਸ਼ਰੋਣੀ ਗੁਰਦਾਰਾ ਪਰੰਧ ਕਮੇਟੀ ਵੱਲੋਂ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਗੱਡੀਆਂ ਦਾ ਪ੍ਰਬੰਧ ਕੀਤਾ ਗਿਆ ਉੱਥੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਉਹਨਾਂ ਨੂੰ ਏਡੇ ਵੱਡੇ ਦੋਸ਼ੀ ਬਣਾ ਕੇ ਪੈਰਾਂ 'ਚ ਬੇੜੀਆਂ ਹੱਤਕੜੀਆਂ ਸਿਰ ਤੋਂ ਨੰਗੇ ਜਿਹੜੇ ਸਿੱਖ ਨੌਜਵਾਨਾਂ ਲਿਆਂਦੇ ਜਾ ਰਿਹਾ ਇਹ ਬਹੁਤ ਵੱਡੀ ਅਫਸੋਸ ਦੀ ਗੱਲ ਹੈ ਸ਼ਰੋਣੀ ਗੁਰਦਾਰਾ ਪਰੰਧ ਕਮੇਟੀ ਸਿੱਖ ਨੌਜਵਾਨਾਂ ਦੇ ਸਿਰਾਂ ਤੋਂ ਉਤਰੀ ਦਸਤਾਰ ਦੇ ਮਾਮਲੇ ਵਿੱਚ ਅਮਰੀਕਾ ਦੀ ਸਰਕਾਰ ਤੱਕ ਜਲਦੀ ਪਹੁੰਚ ਕਰੇਗੀ ਤਾਂ ਕਿ ਜਿਹੜਾ ਕਿ ਇੱਕ ਸਿੱਖਾਂ ਦਾ ਜਿਹੜਾ ਇੱਕ ਅੰਗ ਹੈ ਉਦੇ ਸਰੀਰ ਦਾ ਹਿੱਸਾ ਦਸਤਾਰ ਉਸ ਦੀ ਜਿਹੜੀ ਬੇਅਦਬੀ ਕੀਤੀ ਗਈ ਆ ਇਹ ਬਹੁਤ ਮਾੜੀ ਆ ਅਸੀਂ ਇਸ ਦੀ ਕੋਰਨਿੰਦਾ ਕਰਦੇ ਆ ਤੇ ਕੋਈ ਵੀ ਇਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਲੋੜ ਹੋਏਗੀ ਸ਼ਰੋਮਣੀ ਕਮੇਟੀ ਪਹਿਲਾਂ ਵਾਂਗ ਅੱਜ ਵਾਂਗ ਗਾਂ ਵੀ ਇਸੇ ਤਰ੍ਹਾਂ ਦਾ ਪਹਿਰਾ ਦੇਗੀ ਦੇਸ਼ ਵਾਸੀਆਂ ਲਈ ਤੇ ਆਪਣੇ ਇਹਨਾਂ ਪੰਜਾਬੀਆਂ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਹਾਜ਼ ਇੱਕ ਤੋਂ ਬਾਅਦ ਦੂਜਾ ਜਹਾਜ਼ ਇੱਥੇ ਪਹੁੰਚ ਰਿਹਾ ਜਿੱਥੇ ਕੀ ਭਵਿੱਖ ਸਮਝਦੇ ਸੀ ਲੋਕ ਬਾਹਰਲੇ ਵਿਦੇਸ਼ ਖਾਸ ਤੌਰ ਤੇ ਅਮਰੀਕਾ ਕੈਨੇਡਾ ਵਿੱਚੋਂ ਉੱਥੋਂ ਫੌਜੀ ਜਹਾਜ਼ ਜਿਹੜੇ ਆ ਉਹ ਦੇਸ਼ ਦੇ ਯਾਤਰਾਂ ਨੂੰ ਲੈ ਕੇ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਰਹੇ ਆ ਅੰਮ੍ਰਿਤਸਰ ਗੁਰੂਆਂ ਦੀ ਮਰੋਸਾਈ ਧਰਤੀ ਆ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੁਹਾਡੀ ਸੰਸਥਾ ਉਹ ਜਿੱਥੇ ਵੀ ਕਿਤੇ ਲੋਡਬੰਦ ਨੂੰ ਕੋਈ ਮਦਦ ਦੀ ਲੋੜ ਹੁੰਦੀ ਆ ਜਾਂ ਔਖਾ ਵੜਾ ਹੁੰਦਾ ਤੇ ਉੱਥੇ ਖੜਦੀ ਆ ਸੋ ਪਹਿਲਾਂ ਵੀ ਜਹਾਜ਼ ਪਹੁੰਚਿਆ ਤੇ ਰਾਤ ਵੀ ਜਹਾਜ਼ ਇੱਕ ਪਹੁੰਚਿਆ 10:30 11 ਵਜੇ ਤੇ ਉਸ ਜਹਾਜ਼ ਦੇ ਵਿੱਚ ਜਿਹੜੇ ਯਾਤਰੀ ਆਏ ਨੇ ਜਿਹੜੇ ਡਿਪੋਰਟ ਹੋ ਕੇ ਅਮਰੀਕਾ ਤੋਂ ਆਏ ਨੇ ਉਹ ਕਰੀਬ 70 ਦੇ ਕਰੀਬ 75 ਦੇ ਕਰੀਬ ਪੰਜਾਬ ਦੇ ਦੱਸੇ ਜਾਂਦੇ ਨੇ ਸੋ ਇਸ ਤਰ੍ਹਾਂ ਅੱਜ ਵੀ ਇੱਕ ਹੋਰ ਜਹਾਜ਼ ਆਉਣ ਦਾ ਜਿਹੜਾ ਐਲਾਨ ਹੋ ਚੁੱਕਿਆ ਉਹ ਉਹਨਾਂ ਨੂੰ ਹਥਕੜੀਆਂ ਤੇ ਪੈਰਾਂ 'ਚ ਬੇੜੀਆਂ ਪਾ ਕੇ ਲਿਜਾਇਆ ਜਾ ਰਿਹਾ ਜੀਨੂੰ ਕੀ ਬੜਾ ਇਸ ਗੱਲ ਦਾ ਵਿਰੋਧ ਹੋਇਆ ਕਿ ਜਿਹੜੇ ਮਨੁੱਖਤਾ ਦੇ ਜਿਹੜੇ ਕਦਰਾਂ ਕੀਮਤਾਂ ਨੇ ਉਹਨਾਂ ਦੇ ਖਿਲਾਫ ਇਹ ਸਾਰਾ ਕੁਝ ਕੀਤਾ ਗਿਆ ਇਦੇ ਵਿੱਚ ਇੱਕ ਹੋਰ ਗੱਲ ਉੱਪਰ ਕੇ ਸਾਹਮਣੇ ਆਈ ਜਦੋਂ ਕਿ ਸ਼ਰੋਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਗੱਡੀਆਂ ਦਾ ਪ੍ਰਬੰਧ ਕੀਤਾ ਗਿਆ ਉੱਥੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਉਹਦੇ ਨਾਲ ਦੀ ਨਾਲ ਜਦੋਂ ਮੈਨੂੰ ਰਾਤ 12 ਵਜੇ ਇੱਕ ਫੋਨ ਆਉਂਦਾ ਤੇ ਉਹ ਫੋਨ ਕਰਨ ਵਾਲਾ ਇਹ ਗੱਲ ਕਹਿੰਦਾ ਕਿ ਸ਼ਾਬਾਸ਼ ਇਹ ਤੁਹਾਡੇ ਸ਼ਰੋਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਜਿਨ੍ਹਾਂ ਨੇ ਇਹ ਜਿਹੜਾ ਕਾਰਜ ਕੀਤਾ ਮੈਂ ਕਿਹਾ ਕੀ ਕੀਤਾ ਤਾਂ ਉਹ ਕਹਿੰਦੇ ਵੀ ਜਿਹੜੇ ਉਧਰੋਂ ਸਿੱਖ ਨੌਜਵਾਨ ਆਏ ਸੀ ਉਹਨਾਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸੀ ਤੋ ਸ਼ਰੋਣੀ ਕਮੇਟੀ ਦੇ ਜਿਹੜੇ ਉੱਥੇ ਸਾਡੇ ਤਾਇਨਾਤ ਅਧਿਕਾਰੀ ਸੀ ਉਹਨਾਂ ਨੇ ਉੱਥੋਂ ਦੀ ਜਿਹੜੀ 에ਅ ਜਿਹੜੀ 에ਅਰਪੋਰਟ ਦੀ ਫੋਰਸ ਆ ਉਸ ਦੇ ਸਹਿਯੋਗ ਨਾਲ ਜਿਨ੍ਹਾਂ ਨੌਜਵਾਨਾਂ ਦੇ ਸਿਰ ਤੇ ਦਸਤਾਰਾ ਨਹੀਂ ਸੀ ਉਹਨਾਂ ਨੂੰ ਦਸਤਾਰਾਂ ਦਿੱਤੀਆਂ ਅੱਜ ਦੇ ਮੀਡੀਆ ਨੇ ਬਹੁਤ ਅੱਛੀ ਖਬਰ ਚਲਾਈ ਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆਂ ਚੰਗੇ ਕੰਮ ਦੀ ਸ਼ਲਾਘਾ ਹੋਣੀ ਚਾਹੀਦੀ ਆ ਤੇ ਦੂਜੇ ਪਾਸੇ ਇਹ ਗੱਲ ਵੀ ਜਰੂਰ ਸੋਚੀ ਜਾ ਰਹੀ ਆ ਕਿ ਕਿਉਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਰਿਪੋਰਟ ਹੋ ਰਹੇ ਜਿਹੜੇ ਲੋਕ ਆ ਦੇਸ਼ ਵਾਸੀ ਆ ਉਹਨਾਂ ਦੇ ਲਈ ਉਥੇ ਗੱਲਬਾਤ ਅਮਰੀਕਾ ਵਿੱਚ ਕਿਉਂ ਨਹੀਂ ਕੀਤੀ ਉਹਨਾਂ ਨੂੰ ਏਡੇ ਵੱਡੇ ਦੋਸ਼ੀ ਬਣਾ ਕੇ ਪੈਰਾਂ 'ਚ ਬੇੜੀਆਂ ਹੱਥਕੜੀਆਂ ਸਿਰ ਤੋਂ ਨੰਗੇ ਜਿਹੜੇ ਸਿੱਖ ਨੌਜਵਾਨਾਂ ਨੂੰ ਲਿਆਂਦੇ ਜਾ ਰਿਹਾ ਇਹ ਬਹੁਤ ਵੱਡੀ ਅਫਸੋਸ ਦੀ ਗੱਲ ਹੈ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਨੌਜਵਾਨਾਂ ਦੇ ਸਿਰਾਂ ਤੋਂ ਉਤਰੀ ਦਸਤਾਰ ਦੇ ਮਾਮਲੇ ਵਿੱਚ ਅਮਰੀਕਾ ਦੀ ਸਰਕਾਰ ਤੱਕ ਜਲਦੀ ਪਹੁੰਚ ਕਰੇਗੀ ਤਾਂ ਕਿ ਜਿਹੜਾ ਕਿ ਇੱਕ ਸਿੱਖਾਂ ਦਾ ਜਿਹੜਾ ਇੱਕ ਅੰਗ ਹੈ ਉਹਦੇ ਸਰੀਰ ਦਾ ਹਿੱਸਾ ਦਸਤਾਰ ਉਸ ਦੀ ਜਿਹੜੀ ਬੇਅਦਬੀ ਕੀਤੀ ਗਈ ਆ ਇਹ ਬਹੁਤ ਮਾੜੀ ਆ ਅਸੀਂ ਇਸ ਦੀ ਕੋਰਨਿੰਦਾ ਕਰਦੇ ਆ ਤੇ ਕੋਈ ਵੀ ਇਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਲੋੜ ਹੋਏਗੀ ਸ਼੍ਰੋਮਣੀ ਕਮੇਟੀ ਪਹਿਲਾਂ ਵਾਂਗ ਅੱਜ ਵਾਂਗ ਗਾਂ ਵੀ ਇਸੇ ਤਰ੍ਹਾਂ ਦਾ ਪਹਿਰਾ ਦੇਗੀ ਦੇਸ਼ ਵਾਸੀਆਂ ਲਈ ਤੇ ਆਪਣੇ ਇਹਨਾਂ ਪੰਜਾਬੀ